ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਤੁਹਾਡੀ ਆਪਣੀ ਜਗਜੀਤ ਕੌਰ। ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਕਰ ਲੈਣ ਤੇ ਕਿਉਂਕਿ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਇਓ ਕਿ ਜਿਹੜੀ ਕਿ ਮੇਰੀ ਵੀਡੀਓ ਆਵੇ, ਤੁਹਾਡੇ ਕੋਲ ਪਹਿਲਾਂ ਪਹੁੰਚ ਜੇ। ਤੇ ਜਿਨ੍ਹਾਂ ਨੇ ਮੇਰੇ ਸਵਾਲ, ਜਿਹੜੇ ਮੈਨੂੰ ਵੀ ਮੇਰੇ ਵੀਰ ਭੈਣ ਭਰਾ ਸਵਾਲ ਪੁੱਛਦੇ ਨੇ, ਤੇ ਉਹਨਾਂ ਨੂੰ ਮੈਂ ਸਾਰਿਆਂ ਨੂੰ ਵੀਡੀਓ ਦੇ ਵਿੱਚ ਰਿਪਲਾਈ ਕਰੂੰਗੀ ਅਗਲੀ ਵੀਡੀਓ ਦੇ ਵਿੱਚ। ਇਹ ਤਾਂ ਮੈਂ ਥੋੜ੍ਹਾ ਜਿਹਾ, ਮਤਲਬ ਮੈਂ ਬਾਬਾ ਜੀ ਦੀ ਸਫਾਈ ਕਰਨੀ ਸੀ ਇੱਥੋਂ। ਤੇ ਇਹ ਮੈਂ ਨਾ ਵੀ ਤੁਹਾਨੂੰ ਪਤਾ ਹੈ ਕਿ ਜਦੋਂ ਸ਼ਹੀਦ ਸਿੰਘਾਂ ਦੇ, ਆਪਾਂ ਜਦੋਂ ਸ਼ਹੀਦ ਸਿੰਘਾਂ ਦੀ ਸੇਵਾ ਕਰਦੇ ਆ ਨਾ ਜੀ, ਤੇ ਉਹਨਾਂ ਦੇ ਜਿਹੜਾ ਥੱਲੇ ਚਿੱਟਾ ਕੱਪੜਾ ਵਿਛਿਆ ਹੁੰਦਾ ਸ਼ਹੀਦਾਂ ਦੇ। ਤੇ ਇਹ ਦੇਖੋ, ਇਹਨੂੰ ਮੈਂ ਵਾਸ਼ ਕਰਨ ਨੂੰ ਚੱਕਿਆ ਹੋਇਆ ਸੀਗਾ ਤੇ ਇਹ ਮੈਂ ਤੋਂ ਇਹਨੂੰ ਵਾਸ਼ ਕੀਤਾ ਸੀ ਅੱਜ, ਉੱਥੋਂ ਸਾਫ਼ ਕਰਿਆ। ਹੁਣ ਮੈਂ ਉਹਨੂੰ ਸਾਫ਼ ਕਰਕੇ ਬਾਬਾ ਜੀ ਦੇ ਉੱਥੋਂ ਸਰੂਪ ਚੱਕ ਕੇ ਉੱਥੋਂ ਸਾਫ਼ ਕਰਕੇ ਵਾਹਿਗੁਰੂ ਜੀ, ਤੇ ਫਿਰ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ। ਹੁਣ ਮੈਂ ਇੱਕ ਵਾਰੀ ਤੁਹਾਡੇ, ਮੇਰੀ ਵੀਡੀਓ ਚੱਲਦੀ ਹੈ ਤੇ ਮੈਂ ਬਾਬਾ ਜੀ ਦੇ ਸਰੂਪ ਨੂੰ ਸਾਫ਼ ਕਰਕੇ ਤੇ ਉੱਥੇ ਆ ਰੱਖਦੀ ਹਾਂ, ਕੱਪੜਾ ਵਿਛਾਉਂਦੀ ਹਾਂ। ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਸਾਰਿਆਂ ਨੂੰ ਵੀ ਸ਼ਹੀਦ ਸਿੰਘਾਂ ਦਾ ਹਮੇਸ਼ਾ ਚਿੱਟਾ ਕੱਪੜਾ ਹੁੰਦਾ ਹੈ ਜੀ। ਤੇ ਜਦੋਂ ਆਪਾਂ ਸ਼ਹੀਦ ਸਿੰਘਾਂ ਦੇ ਸਰੂਪ ਰੱਖਦੇ ਨਾ, ਉਹਨਾਂ ਦੇ ਥੱਲੇ ਚਿੱਟਾ ਕੱਪੜਾ ਹੋਣਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਸ਼ਹੀਦ ਸਿੰਘਾਂ ਦਾ ਚਿੱਟਾ ਕੱਪੜਾ ਹੁੰਦਾ। ਤੇ ਅਗਰ ਜੇ ਮੇਰੀ ਗੱਲ ਇਹ ਕਿਸੇ ਨੂੰ ਬੁਰੀ ਲੱਗੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਤੇ ਹੁਣ ਮੈਂ ਉੱਥੇ ਕਰਦੀ ਹਾਂ, ਆਪਣਾ ਬਾਬਾ ਜੀ ਦਾ ਸਰੂਪ ਚੱਕਦੀ ਹਾਂ, ਤੁਹਾਨੂੰ ਦਿਖਾਉਂਦੀ ਹਾਂ ਨਾਲੇ। ਦੇਖੋ ਜੀ, ਇਹ ਮੇਰਾ ਕੱਪੜਾ। ਜੀ ਦੇਖੋ, ਆਪਣਾ ਕੱਪੜਾ ਆਪਾਂ ਵਿਛਾਉਣ ਲੱਗੇ ਆ ਬਾਬਾ ਜੀ ਦੇ। ਦੇਖੋ। ਵਾਹਿਗੁਰੂ ਜੀ। ਦੇਖੋ, ਮੈਂ ਇਦਾਂ ਦਾ ਮੇਰਾ ਬਾਕਸ ਬਣਿਆ ਹੋਇਆ ਜੀ, ਤੁਸੀਂ ਸਾਰੇ ਦੇਖ ਸਕਦੇ ਹੋ। ਤੇ ਆਪਾਂ ਸਾਰੇ ਸਰੂਪ ਚੱਕਾਂਗੇ। ਦੇਖੋ ਜੀ, ਇਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸਰੂਪ ਹੈ। ਦੇਖੋ ਜੀ, ਇਹ ਆਪ ਭਲੀ ਭਾਂਤ ਜਾਣਦੇ ਹੋ ਕਿ ਮੇਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਤੇ ਇਹ ਦੇਖੋ ਜੀ, ਮੇਰੇ ਧੰਨ ਧੰਨ ਖੰਡੇ ਵਾਲੇ ਬਾਪੂ ਜੀ, ਠੀਕ ਹੈ ਜੀ।
ਤੁਹਾਨੂੰ ਮੈਂ ਨੇੜੇ ਕਰਕੇ ਦਿਖਾ ਦਿੰਦੀ ਹਾਂ ਜੀ। ਇਹ ਦੇਖੋ ਜੀ ਮੇਰੇ ਬਾਪੂ ਜੀ ਦੀ ਫੋਟੋ। ਮੈਂ ਹਮੇਸ਼ਾ ਬਾਪੂ ਜੀ ਨਾਲ ਗੱਲਾਂ ਕਰਦੀ ਹਾਂ। ਧੰਨ ਤੁਹਾਡੀ ਕਮਾਈ, ਤੁਸੀਂ ਸਿੱਖੀ ਕਮਾਈ। ਬਾਬਾ ਜੀ ਨਾਲ ਸਾਰੀਆਂ ਗੱਲਾਂ ਬਾਬਾ ਜੀ ਨਾਲ ਹੋ ਜਾਂਦੀਆਂ ਜੀ। ਧੰਨ ਤੁਹਾਡੀ ਕਮਾਈ, ਤੁਸੀਂ ਇੰਨੀ ਕਮਾਈ ਕੀਤੀ, ਬਾਣੀ ਕੋ ਕਮਾਈ ਕੀਤੀ। ਮਹਾਰਾਜ ਸੱਚੇ ਪਾਤਸ਼ਾਹ ਨੇ ਤੁਹਾਨੂੰ ਥਾਪੜਾ ਦਿੱਤਾ। ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਲਾਡਲੇ ਸਿੱਖ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਸਾਰੀ ਸੰਗਤ ਜੀ, ਜਿਹੜਾ ਇਨਸਾਨ ਇਹਨਾਂ ਦੀ ਸੇਵਾ ਕਰਦਾ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਤੋਂ ਕੁਛ ਵੀ ਲੁਕੋ ਕੇ ਨਹੀਂ ਰੱਖਦੇ। ਤੇ ਮੈਂ ਤਾਂ ਹਮੇਸ਼ਾ ਹੀ ਇਹਨਾਂ ਨਾਲ ਗੱਲਾਂ ਕਰਦੀ ਰਹਿੰਦੀ ਹਾਂ, ਤੇ ਕਿਉਂਕਿ ਇਹੀ ਤਾਂ ਮੇਰੇ ਜਨਮ ਦੇਣ ਵਾਲੇ ਮਾਂ ਪਿਓ ਤਾਂ ਇਸ ਦੁਨੀਆ ਨੂੰ ਬਹੁਤ ਟਾਈਮ ਦੇ ਫਤਿਹ ਬੁਲਾ ਗਏ ਸੀ, ਤੇ ਇਹੀ ਮੇਰਾ ਬਾਪੂ ਆ, ਠੀਕ ਹੈ, ਇਹੀ ਮੇਰੀ ਮਾਂ ਤੇ ਇਹੀ ਮੇਰਾ ਬਾਪ ਆ। ਤੇ ਮੈਂ ਇਹਨਾਂ ਨਾਲ ਹੀ ਗੱਲਾਂ ਕਰਦੀ ਹਾਂ, ਇਹੀ ਮੇਰਾ ਦੁੱਖ ਸੁੱਖ ਸੁਣਦੇ ਨੇ ਤੇ ਇਹੀ ਮੇਰੇ ਸਿਰ 'ਤੇ ਹੱਥ ਧਰਦੇ ਨੇ। ਧੰਨ ਇਹਨਾਂ ਦੀ ਕਮਾਈ ਹੈ ਜੀ। ਆਪਾਂ ਇਹਨਾਂ ਦੀ ਜਿੰਨੀ ਕਮਾਈ ਉਹ ਕੋਈ ਨਹੀਂ ਕਰ ਸਕਦਾ ਜਿੰਨੀ ਇਹਨਾਂ ਨੇ ਕਮਾਈ ਕੀਤੀ। ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਮੈਂ, ਵਾਹਿਗੁਰੂ ਜੀ, ਦੇਖੋ ਵਾਹਿਗੁਰੂ ਜੀ, ਆਹ ਮੇਰੀ ਵੱਡੀ ਜੋਤ ਆ, ਆਹ ਵਾਲੀ, ਠੀਕ ਹੈ। ਆਹ ਵਾਲੀ ਮੇਰੀ ਸੁਬਹ ਸ਼ਾਮ ਲਾਉਣ ਵਾਲੀ ਜੋਤ ਆ ਵਾਹਿਗੁਰੂ ਜੀ। ਆਹ ਵਾਹਿਗੁਰੂ ਜੀ ਧੂਫ ਲਾਉਣ ਵਾਸਤੇ ਇਹ ਵੀ, ਤੇ ਆਹ ਵੀ ਧੂਫ ਲਾਉਣ ਵਾਸਤੇ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਘਿਓ ਗਰਮ ਕਰਦੇ ਹਾਂ, ਠੀਕ ਹੈ ਜੀ। ਡੱਬੀ ਇਹ ਤਾਂ, ਇਹ ਆਪਾਂ, ਇਹ ਵੀ, ਇਹ ਸ਼ਹੀਦ ਬਾਬਾ ਤੇਗਾ ਸਿੰਘ ਜੀ ਦਾ ਸਰੂਪ ਹੈ ਜੀ, ਠੀਕ ਹੈ ਜੀ। ਵਾਹਿਗੁਰੂ ਜੀ, ਆਪਾਂ ਸਾਰੇ ਸੇਵਾ ਕਰਤੀ ਆ। ਤੇ ਆ ਜਦੋਂ ਆਪਾਂ ਜਿਹਦੇ ਚੁਪਹਿਰਾ ਸਾਹਿਬ ਕੱਟਦੇ ਆ, ਆਹ ਕੱਪੜਾ ਆਪਾਂ ਉੱਥੇ ਵਿਛਾਉਂਦੇ ਆ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਮੇਰੀ ਵੀਡੀਓ ਨੂੰ ਵੇਖਿਓ ਸਾਰੇ। ਆਪਾਂ ਸੇਵਾ ਜਿਹੜੀ ਕਰਦੇ ਆ, ਆਪਾਂ ਨੂੰ ਮਹਾਰਾਜ ਨੇ ਸੇਵਾ ਲਾਈ ਆ, ਵਾਹਿਗੁਰੂ ਜੀ ਆਪਣੇ ਤੋਂ ਸੇਵਾ ਲੈ। ਠੀਕ ਹੈ ਜੀ, ਮਹਾਰਾਜ ਸੱਚੇ ਪਾਤਸ਼ਾਹ। ਹੁਣ ਮੈਂ ਇੰਨੀਆਂ ਗੱਲਾਂ ਕਰਦੀ ਆਪ ਤੋਂ ਖਿਮਾ ਮੰਗਦੀ ਹਾਂ। ਮੈਂ ਤੁਹਾਡੀ ਆਪਣੀ ਜਗਜੀਤ ਕੌਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।